ਬੇਟਾ ਮੇਰਾ ਬੇਟੇ ਮੇਰੇ ਦਾ ਨਾਂ ਹੈ ਕਰਮਨਜੀਤ ਸਿੰਘ। ਉਹ ਪੰਦਰਾਂ ਨੌ ਵੀਹ ਸੌ ਵੀਹ ਨੂੰ ਗਿਆ ਸੀਗਾ ਯੂਕੇ ਸਟੱਡੀ ਬੇਸ 'ਤੇ।
ਕੀ ਉੱਥੇ ਘਟਨਾ ਹੋ ਗਈ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਲੜਕੇ ਦੀ ਡੈਥ ਹੋ ਗਈ?
ਸਾਨੂੰ ਪੰਦਰਾਂ ਤਰੀਕ ਨੂੰ, ਪੰਦਰਾਂ ਦਸੰਬਰ ਨੂੰ ਫੋਨ ਆਇਆ ਸੀਗਾ ਹਾਈ ਕਮਿਸ਼ਨ ਤੋਂ ਕਿ ਤੁਹਾਡੇ ਬੱਚੇ ਦੀ, ਕਰਮਨਜੀਤ ਸਿੰਘ ਦੀ, ਇੱਕ ਬਿਲਡਿੰਗ ਡਿੱਗਣ ਕਰਕੇ, ਰੂਫ ਜਿਹੜਾ ਉਹ ਡਿੱਗਣ ਕਰਕੇ, ਥੱਲੇ ਆਉਣ ਕਰਕੇ, ਸੱਟ ਲੱਗਣ ਨਾਲ ਉਹਦੀ ਜਿਹੜੀ ਆ ਮੌਤ ਹੋ ਗਈ।
ਅ- ਅੰਕਲ, ਪਤਾ ਜਦੋਂ ਤੁਹਾਨੂੰ ਲੱਗਿਆ ਫਿਰ ਅ, ਕੀ ਕੁਛ ਜਿਹੜਾ ਪਰਿਵਾਰ ਤੇ ਕੀ ਬੀਤੀ ਉਦੋਂ ਮਨ ਤੇ ਤੁਹਾਡੇ?
ਜਦੋਂ ਪਤਾ ਲੱਗਾ, ਦੁੱਖਾਂ ਦਾ ਪਹਾੜ ਜਿਹੜਾ ਮੇਰੇ ਪਰਿਵਾਰ 'ਤੇ, ਮੇਰੇ 'ਤੇ ਚੱਲ ਪਿਆ, ਕਿਉਂਕਿ ਇਹ ਘਟਨਾ ਹੀ ਇਹੋ ਜਿਹੀ ਹੈ ਜਿਹੜੀ ਇਹ ਘਾਟਾ ਮੈਨੂੰ ਇਹੋ ਜਿਹਾ ਜਿਹੜਾ ਕਦੇ ਵੀ ਪੂਰਾ ਹੋਣ ਵਾਲਾ ਨਹੀਂ, ਕਿਉਂਕਿ ਸਾਨੂੰ ਬੜੀਆਂ ਆਸਾਂ ਉਮੀਦਾਂ ਬੱਚਿਆਂ 'ਤੇ ਹੁੰਦੀਆਂ। ਜਦੋਂ ਬੱਚਾ ਸਾਡਾ ਸਾਥ ਛੱਡ ਕੇ ਉਹ ਪਰਮਾਤਮਾ ਲੈ ਜਾਂਦਾ ਅਤੇ ਸਿਵਾਏ ਦੁੱਖ ਤੋਂ ਕੁਝ ਵੀ ਨਹੀਂ ਕਦੇ ਪੱਲੇ ਰਹਿ ਜਾਂਦਾ, ਸਿਰਫ ਦੁੱਖ ਹੀ ਦੁੱਖ ਹੁੰਦਾ।
ਕੀ ਸੁਪਨਾ ਸੀ ਬੱਚੇ ਦਾ ਅੱਗੇ ਕਰਨ ਦਾ? ਜਿਵੇਂ ਉਹ ਬਾਹਰ ਗਿਆ ਸੀ, ਪੜ੍ਹਾਈ ਕਰਨ ਵੀ ਗਿਆ ਸੀ ਬਾਹਰ, ਕੀ ਸੁਪਨਾ ਸੀ ਅੱਗੇ ਬਣਨ ਦਾ?
ਦੇਖੋ, ਹਰ ਇੱਕ ਮਾਂ ਪਿਓ ਦਾ ਸੁਪਨਾ ਜਿਹੜਾ ਉਹੀ ਆ ਸਾਡਾ ਸੁਪਨਾ ਕਿ ਜਿਹੜੇ ਬੱਚੇ ਆ ਉਹ ਪੜ੍ਹ ਲਿਖ ਕੇ ਆਪਣੇ ਆਪਣੀ ਜ਼ਿੰਦਗੀ ਜਿਹੜੀ ਆ ਚੰਗੀ ਗੁਜ਼ਾਰਨ, ਖੁਸ਼ੀਆਂ ਭਰੀ ਜ਼ਿੰਦਗੀ ਗੁਜ਼ਾਰਨ। ਸਾਡਾ ਵੀ ਬਸ ਮੇਨ ਮਕਸਦ ਇਹੀ ਸੀ ਕਿ ਬੱਚੇ ਆਪਣਾ ਜਿਹੜੀ ਲਾਈਫ ਆ ਉਹ ਚੰਗੀ ਗੁਜ਼ਾਰਨ, ਪੜ੍ਹ ਲਿਖ ਕੇ ਚੰਗੀ ਆਪਣਾ ਜੀਵਨ ਬਤੀਤ ਕਰਨ। ਇਸ ਤੋਂ ਬਾਅਦ ਤਾਂ ਕੁਛ ਵੀ ਨਹੀਂ ਆ। ਰੋਟੀ ਜਿਹੜੀ ਆ ਇੱਥੇ ਦਿਹਾੜੀ ਲਾ ਕੇ ਵੀ ਖਾ ਸਕਦੇ, ਉੱਥੇ ਬੱਚੇ ਖਾ ਸਕਦੇ ਨੇ। ਬੇਰੁਜ਼ਗਾਰੀ ਕਰਕੇ ਬੱਚੇ ਉੱਥੇ ਭੱਜਦੇ ਨੇ ਸਾਰੇ। ਆਮ ਜਿਹੜੇ ਲੋਕ ਬੱਚੇ ਜਾ ਰਹੇ ਆ, ਸਿਰਫ ਨਿਰੀ ਪੜ੍ਹਾਈ ਨਹੀਂ ਕਰਨ ਜਾਂਦੇ, ਆਪਣੀ ਰੋਜੀ ਰੋਟੀ ਕਮਾਉਣ ਜਾਂਦੇ ਆ। ਬੇਰੁਜ਼ਗਾਰੀ ਕਰਕੇ ਉੱਥੇ ਇੱਥੋਂ ਦੌੜ ਜਾਂਦੇ ਨੇ, ਕਿਉਂਕਿ ਬੱਚਿਆਂ ਨੂੰ ਇੱਥੇ ਕੰਮ ਨਹੀਂ ਮਿਲ ਰਿਹਾ, ਨਾ ਨੌਕਰੀਆਂ ਮਿਲ ਰਹੀਆਂ, ਉਹਦੇ ਕਰਕੇ ਬੱਚੇ ਉੱਥੇ ਗਏ ਨੇ। ਮੇਰਾ ਬੱਚਾ ਵੀ ਇਸੇ ਉਹਨਾਂ ਦੇ ਨਾਲ ਹੀ ਗਿਆ ਆਪਣੀ ਪੜ੍ਹਾਈ ਵਾਸਤੇ।
ਜਿਵੇਂ ਤੁਸੀਂ ਦੱਸ ਬੇਰੁਜ਼ਗਾਰੀ ਜਿਵੇਂ ਤੁਸੀਂ ਦੱਸਿਆ ਵੀ ਬੱਚੇ ਦਾ ਸ਼ੁਰੂ ਤੋਂ ਸੁਪਨਾ ਸੀ ਬਾਹਰ ਜਾਣਾ ਕਿ ਜਾਂ ਇੱਥੇ ਉਹਨੂੰ ਕੋਈ ਨੌਕਰੀ ਵਗੈਰਾ ਉਹਦੀ ਕਾਬਲੀਅਤ ਦੇ ਬਰਾਬਰ ਨਹੀਂ ਮਿਲੀ?
ਬੱਚੇ ਨੇ ਪਲੱਸ ਟੂ ਕੀਤੀ ਮੈਡੀਕਲ ਦੇ ਵਿੱਚ। ਇੱਕ ਸਾਲ ਉਹ ਇੱਥੇ ਰਿਹਾ ਵੀ ਚਲੋ ਪਹਿਲਾਂ ਨੌਕਰੀ ਦੀ ਭਾਲ ਵਿੱਚ ਹੀ ਰਿਹਾ। ਜਦੋਂ ਕਿ ਪਤਾ ਲੱਗਾ ਉਹਨੂੰ ਵੀ ਨੌਕਰੀ ਦਾ ਕੋਈ ਚਾਂਸ ਨਹੀਂ ਬਣਦਾ, ਅਤੇ ਫਿਰ ਉਹਨੇ ਉੱਧਰ ਦੀ ਬਾਹਰ ਦੀ ਫਾਈਲ ਲਾ ਲਈ ਕਿ ਚਲੋ ਉੱਥੇ ਜਾ ਕੇ ਪੜ੍ਹ ਕੇ ਮਿਹਨਤ ਕਰ ਲਾਂਗੇ ਤਾਂ ਆਪਣੀ ਜ਼ਿੰਦਗੀ ਬਣਾ ਲਾਂਗੇ।
ਤੇ ਆਖਰੀ ਵਾਰ ਜਦੋਂ ਗੱਲਬਾਤ ਹੋਈ ਸੀ, ਕੀ ਗੱਲਬਾਤ ਹੋਈ ਸੀ?
ਆਖਰੀ ਵਾਰੀ ਬਸ ਤੰਦਰੁਸਤੀ ਜਿਹੜੀ ਹੈ, ਖੁਸ਼ੀ ਖੁਸ਼ੀ ਗੱਲਾਂ ਹੁੰਦੀਆਂ ਰਹੀਆਂ। ਪਹਿਲਾਂ ਰੋਜ਼ ਦੀ ਤਰ੍ਹਾਂ ਗੱਲਾਂ ਹੁੰਦੀਆਂ। ਐਤਵਾਰ ਸਾਡੇ ਨਾਲ ਗੱਲ ਹੋਈ ਸੀ, ਮਤਲਬ ਦਸ ਦਸੰਬਰ ਨੂੰ। ਬੜੇ ਆਪਣੀ ਮੰਮੀ ਨਾਲ, ਮੇਰੇ ਨਾਲ ਵੀ ਗੱਲਾਂ ਕੀਤੀਆਂ ਉਹਨਾਂ। ਬੜੇ ਖੁਸ਼ੀ ਭਰੇ ਮਾਹੌਲ ਵਿੱਚ ਸੀਗਾ ਉਹ, ਬੜਾ ਖੁਸ਼ ਸੀ ਅਤੇ ਆਪਣੇ ਕੰਮ ਤੋਂ ਵੀ ਸੰਤੁਸ਼ਟ ਸੀ, ਆਪਣੇ ਉੱਥੇ ਜਿਹੜਾ ਜੀਵਨ ਗੁਜ਼ਾਰਦਾ ਪਿਆ ਸੀ ਉਹਦੇ ਨਾਲ ਵੀ ਸੰਤੁਸ਼ਟ ਸੀ। ਅਚਾਨਕ ਮਤਲਬ ਜਿਹੜਾ ਇਹ ਪਰਮਾਤਮਾ ਨੇ ਉਹਦੇ ਉੱਤੇ ਜਿਹੜਾ ਇਹੋ ਜਿਹਾ ਕੰਮ ਕਰ ਛੱਡਿਆ ਕਿ ਉਹ ਸਾਡੇ ਕੋਲੋਂ।
ਪ੍ਰੇਮ ਪ੍ਰੇਮ ਲਾਲ।
ਇਹ ਲੜਕਾ ਕੀ ਲੱਗਦਾ ਯਾਰ?
ਲੜਕਾ ਮੇਰੇ ਵੱਡੇ ਜਵਾਈ ਦਾ ਭਰਾ।
ਜੀ, ਡੈਥ ਹੋਈ ਹੈ?
ਹਾਂਜੀ ਹਾਂਜੀ।
ਅੱਛਾ, ਅਹ ਕੀ ਗੱਲ, ਕਿਵੇਂ ਪਤਾ ਲੱਗਿਆ ਤੁਹਾਨੂੰ ਡੈਥ ਹੋ ਗਈ ਬੱਚੇ ਦੀ?
ਸਾਨੂੰ ਸ਼ਾਮ ਨੂੰ ਪੰਜ ਕੁ ਵਜੇ ਫੋਨ ਆਇਆ ਤੇ ਇਸੇ ਤਰ੍ਹਾਂ ਪੂਰਾ ਹੋ ਗਿਆ ਉੱਥੇ ਬਾਹਰ।
ਵੀ ਚੋਟ ਲੱਗ ਗਈ ਆ। ਅਤੇ ਉਹ ਤੋਂ ਬਾਅਦ ਸਾਡੀ ਤਾਂ ਰਿਸ਼ਤੇਦਾਰੀ, ਮੈਂ ਅਸੀਂ ਤਾਂ ਵੇਖਿਆ ਦਾ ਵੀ ਨਹੀਂ ਵਿਚਾਰਾ ਜੀ। ਰਿਸ਼ਤੇਦਾਰੀ ਸਾਨੂੰ ਸਾਲ ਹੀ ਹੋ ਜਾਣਾ, ਅਠਾਈ ਜਨਵਰੀ ਨੂੰ ਵਿਆਹ ਹੋਇਆ ਸੀ ਵੱਡੇ ਲੜਕੇ ਦਾ। ਉਸ ਤੋਂ ਬਾਅਦ ਅਸੀਂ ਮਿਲਣ ਗਿਲਣ ਲੱਗ ਪਏ। ਅਸੀਂ ਤਾਂ ਸਾਨੂੰ ਖੋ ਚਾਅ ਹੀ ਬੜਾ ਸੀ ਵੀ ਆਏਗਾ ਤਾਂ ਅਸੀਂ ਮਿਲਾਂਗੇ ਗਿਲਾਂਗੇ, ਸਾਡੇ ਕੋਲ ਆਏਗਾ। ਉਹ ਸਾਡੀਆਂ ਸਾਰੀਆਂ ਖੁਸ਼ੀਆਂ ਵਿੱਚ ਦੀਆਂ ਵਿੱਚ ਹੀ ਰਹਿ ਗਈਆਂ।
ਕਿਹੜੀ ਕੰਟਰੀ 'ਚ ਗਿਆ ਸੀ ਲੜਕਾ?
ਹਾਂਜੀ,
ਕਿਹੜੀ ਕੰਟਰੀ 'ਚ ਗਿਆ ਹੋਇਆ ਸੀ?
ਯੂਕੇ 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 ਗਏ।
ਸਟੱਡੀ ਕਰਨ ਗਿਆ ਹੋਇਆ ਸੀ?
ਹਾਂਜੀ। ਅਤੇ।
ਦਰਸ਼ਨਪਾਲ ਹੈ ਜੀ।
ਹਾਂਜੀ, ਕੀ ਲੱਗਦਾ ਤੁਹਾਡਾ?
ਇਹ ਮੇਰਾ ਭਤੀਜਾ, ਭਰਾ ਦਾ ਬੇਟਾ।
ਤੁਹਾਨੂੰ ਕਿੱਦਾਂ ਪਤਾ ਲੱਗਾ ਫਿਰ?
ਪਤਾ ਪੰਦਰਾਂ ਤਰੀਕ ਨੂੰ ਫੋਨ ਆਇਆ ਸੀ ਹਾਈ ਕਮਿ- ਹਾਈ ਕਮਿਸ਼ਨ ਦਾ ਉੱਥੋਂ ਯੂਕੇ ਤੋਂ। ਉਹਨਾਂ ਨੇ ਦੱਸਿਆ ਵੀ ਇੱਦਾਂ ਦਾ ਬੱਚੇ ਦੀ ਡੈਥ ਹੋ ਗਈ।
ਕਿੰਨੀ ਕੁ ਦੇਰ ਹੋ ਗਈ ਲੜਕੇ ਨੂੰ ਬਾਹਰ ਗਏ ਹੋਏ?
ਲਗਭਗ ਤਿੰਨ ਕੁ ਸਾਲ ਹੋ ਗਏ ਸੀ। ਦੋ ਹਜ਼ਾਰ ਵੀਹ ਦੇ ਵਿੱਚ ਗਿਆ ਸੀ ਅਤੇ ਜੋ ਦੋ ਹਜ਼ਾਰ ਤੇਈ ਦੇ ਵਿੱਚ ਇਹ ਵਾਕਿਆ ਜਿਹੜਾ ਹੋ ਗਿਆ।
ਪਰਿਵਾਰਿਕ ਮੈਂਬਰ ਦੱਸ ਰਹੇ ਕਿ ਲੜਕੇ ਨੇ ਆਉਣਾ ਵੀ ਹੈਗਾ ਸੀ ਆਹੀ ਦਿਨਾਂ ਵਿੱਚ।
ਇਹ ਦੋ ਹਜ਼ਾਰ ਚੌਵੀ ਦੇ ਵਿੱਚ ਆਉਣਾ ਸੀ ਜੀ। ਬੜੀਆਂ ਆਸਾਂ ਲਾਈ ਦੀਆਂ ਸੀ, ਬੜੇ ਚਾਅ ਸੀ ਮਨ ਵਿੱਚ, ਵਿਆਹ ਕਰਨਾ ਸੀ ਉਹਦਾ, ਤੋ ਸਾਰੇ ਪਰਿਵਾਰ ਦੇ ਚਾਅ ਜਿਹੜੇ ਅਧੂਰੇ ਰਹਿ ਗਏ। ਦੁੱਖਾਂ ਦਾ ਪਹਾੜ ਹੀ ਟੁੱਟ ਗਿਆ ਪਰਿਵਾਰ ਦੇ ਉੱਤੇ।
ਵੇਖਿਆ ਜਾਏ ਤੇ Punjab ਦੇ ਵਿੱਚੋਂ ਜਿਹੜੇ ਆ ਜ਼ਿਆਦਾਤਰ ਬੱਚੇ ਜਿਹੜੇ ਬਾਹਰ ਜਾ ਰਹੇ ਆ ਬੇਰੁਜ਼ਗਾਰੀ ਕਰਕੇ, ਪਰ ਆਏ ਦਿਨ ਕਿਤੇ ਨਾ ਕਿਤੇ ਜਿਹੜੀਆਂ ਖਬਰਾਂ ਆਉਂਦੀਆਂ ਹੀ ਰਹਿੰਦੀਆਂ, ਕਿਸੇ ਨਾ ਕਿਤੇ ਕੋਈ ਹੁੰਦਾ ਰਹਿੰਦਾ ਹੈ।
ਹਾਂਜੀ ਹਾਂਜੀ। ਆਹ ਇਹੀ ਕਾਰਨ ਹੈ ਜੀ, ਇਹ ਹਿੰਦੁਸਤਾਨ ਦੇ ਵਿੱਚ ਸਾਡੇ ਬੇਰੁਜ਼ਗਾਰੀ ਕਰਕੇ ਹੀ ਸਾਰੇ ਦੇਸ਼ ਦੇ ਜਿਹੜੇ ਨੌਜਵਾਨ ਆ ਬਾਹਰ ਜਾ ਰਹੇ ਆ। ਜੇਕਰ ਇੱਥੇ ਰੁਜ਼ਗਾਰ ਚੰਗਾ ਬੱਚਿਆਂ ਨੂੰ ਮਿਲੇ ਤਾਂ ਬਾਹਰ ਜਾਣ ਦੀ ਲੋੜ ਹੀ ਨਾ ਪਵੇ। ਅਤੇ ਸਰਕਾਰਾਂ ਨੂੰ ਚਾਹੀਦਾ ਕਿ ਜੇਕਰ ਰੁਜ਼ਗਾਰ ਬੱਚਿਆਂ ਨੂੰ ਇੱਧਰ ਹੀ ਮਿਲਣ ਅਤੇ ਬੱਚੇ ਇੱਧਰ ਹੀ ਕੰਮ ਕਰਨ, ਬਾਹਰ ਜਾਣ ਦੀ ਲੋੜ ਨਾ ਪਵੇ ਅਤੇ ਮਾਂ ਪਿਓ ਨੂੰ ਇਹ ਦੁੱਖਾਂ ਦੇ ਵਿੱਚੋਂ ਦੀ ਨਾ ਗੁਜ਼ਰਨਾ ਪਵੇ, ਇਹ ਹਾਦਸੇ ਨਾ ਹੋ ਵਾਪਰਨ ਅਤੇ ਮਾਂ ਪਿਓ ਦੇ ਉੱਤੇ ਇੱਦਾਂ ਦੁੱਖਾਂ ਦੇ ਪਹਾੜ ਜਿਹੜੇ ਨਾ ਡਿੱਗਣ।
ਇਹ ਇਕੱਲਾ ਇਕੱਲਾ ਹੀ ਜੀ?
ਨਹੀਂ, ਇਹ ਦੋ ਭਰਾ ਸੀ। ਹਾਂ।
ਤੇ ਇਹਨਾਂ ਲਾਸਟ ਟਾਈਮ ਕੋਈ ਗੱਲਬਾਤ ਹੋਈ ਤੁਹਾਡੀ ਜਾਂ ਪਰਿਵਾਰਿਕ ਮੈਂਬਰਾਂ ਦੀ ਕੀ ਗੱਲਬਾਤ ਹੋਈ?
ਮੰਗਲਵਾਰ ਨੂੰ ਡੈਥ ਹੋਈ ਹੈ ਬਾਰਾਂ ਤਰੀਕ ਨੂੰ ਅਤੇ ਦਸ ਤਰੀਕ ਨੂੰ ਐਤਵਾਰ ਲਾਸਟ ਗੱਲ ਹੋਈ ਹੈ ਉਹਦੇ ਨਾਲ। ਹਾਂ ਹਾਂ, ਖੁਸ਼ੀ ਬਿਲਕੁਲ, ਕੋਈ ਉੱਦਾਂ ਦੀ ਗੱਲ ਨਹੀਂ।
ਕੀ ਲੜਕਾ ਖੁਸ਼ ਸੀ ਜਾਂ ਕੋਈ ਦੱਸਿਆ ਹੋਵੇ?
ਇਹ ਤਾਂ ਅਚਨਚੇਤ ਕੋਈ ਹਾਦਸਾ ਹੋ ਗਿਆ। ਬੜਾ ਖੁਸ਼ੀ ਉਹ ਆਪਣੀ ਉੱਥੇ ਵੀ ਜਿਹੜਾ ਕੰਮ ਕਰ ਰਿਹਾ ਉਹ ਤੋਂ ਵੀ ਖੁਸ਼ੀ। ਸਾਡੇ ਨਾਲ ਬੜੀਆਂ ਖੁੱਲ੍ਹ ਕੇ ਗੱਲਾਂ ਹੱਸ ਕੇ ਕੀਤੀਆਂ ਉਹਨੇ। ਚੌਵੀ ਦੇ ਵਿੱਚ ਆਉਣ ਦੀਆਂ ਤਿਆਰੀਆਂ ਸੀ, ਉਹਦੀਆਂ ਗੱਲਾਂ ਬਾਤਾਂ ਕਰਦਾ ਸੀ ਵੀ ਮੈਂ ਆਵਾਂਗਾ, ਹੁਣ ਇਸ ਤਰ੍ਹਾਂ ਕਰਾਂਗੇ, ਵਿਆਹ ਉਹਦਾ ਕਰਨਾ ਸੀ ਅਤੇ ਉਹ ਸਭ ਕੁਝ ਵਿੱਚੇ ਰਹਿ ਗਿਆ।
ਡੈੱਡ ਬੋਡੀ ਲਿਆਉਣ ਵਿੱਚ ਕੋਈ ਦਿੱਕਤ ਪਰੇਸ਼ਾਨੀ ਆਈ ਕੋਈ ਕਿ ਜਾਂ?
ਪਰੇਸ਼ਾਨੀ ਤਾਂ ਕੋਈ ਨਹੀਂ ਆਈ। ਉੱਧਰ ਕ੍ਰਿਸਮਿਸ ਦੀਆਂ ਛੁੱਟੀਆਂ ਕਰਕੇ ਥੋੜ੍ਹਾ ਲੇਟ ਹੋ ਗਿਆ, ਬਾਕੀ ਪਰੇਸ਼ਾਨੀ ਕੋਈ ਨਹੀਂ ਆਈ। ਉੱਧਰ ਮੁੰਡੇ ਨਾਲ ਦੇ ਸੀਗੇ, ਉਹਨਾਂ ਨੇ ਬੜੀ ਦੌੜ ਭੱਜ ਕਰਕੇ ਬੜੀ ਮਿਹਨਤ ਕੀਤੀ ਹੈ। ਉਹਨਾਂ ਨੇ ਬੜਾ ਸਾਥ ਦਿੱਤਾ, ਉਹਨਾਂ ਨੇ ਭੇਜਣ ਦੇ ਵਿੱਚ ਬੜੀ ਮਦਦ ਕੀਤੀ ਹੈ। ਇੱਧਰੋਂ ਵੀ ਸਰਕਾਰ, Punjab ਸਰਕਾਰ ਨੇ ਵੀ ਬੜੀ ਮਦਦ ਕੀਤੀ ਹੈ। ਖਾਸ ਕਰਕੇ ਸਾਡੇ ਰਮਨ ਬਹਿਲ ਜੀ ਗੁਰਦਾਸਪੁਰ ਵਾਲੇ, ਇਹਨਾਂ ਨੇ, ਮੰਤਰੀ ਲਾਲ ਚੰਦ ਕਟਾਰੂਚੱਕ ਜੀ, ਉਹਨਾਂ ਨੇ ਬੜਾ ਸਾਥ ਦਿੱਤਾ।
ਕਿਹੜੀ ਕੰਟਰੀ 'ਚ ਗਿਆ ਤੇ ਲੜਕੇ ਦੀ ਉਮਰ ਕੀ?
ਯੂਕੇ ਇੰਗਲੈਂਡ ਦੇ ਵਿੱਚ ਗਿਆ ਸੀ ਅਤੇ ਪੱਚੀ ਕੁ ਸਾਲ ਲਗਭਗ ਉਮਰ ਸੀ ਮੁੰਡੇ ਦੀ।